ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਇਹ ਗੈਰ ਪੰਜਾਬੀਆਂ ਦੀ ਸਰਕਾਰ ਇਹ ਮਸ਼ਹੂਰੀਆਂ ਵਾਲੀ ਸਰਕਾਰ ਅਗਲਾ ਹਫਤਾ ਮੀ ਪੱਥਰ ਰੱਖਣੇ ਫੋਟੋ ਆਫਸ ਕਰਨੇ ਪਬਲਿਸਿਟੀ ਕਰਨੀ ਇਹਦਾ ਹਫਤਾ ਬਣਾ ਰਹੀ ਹੈ ਤਕਰੀਬਨ 20000 ਤੋਂ ਵੱਧ ਮੀ ਪੱਥਰ ਰੱਖੇ ਜਾਣਗੇ ਕਈ ਕਈ ਸਕੂਲਾਂ ਦੇ ਵਿੱਚ 7 ਤੋਂ 8 ਮੀ ਪੱਥਰ ਨੇ ਕੋਈ ਬਾਥਰੂਮ ਤਾਂ ਕੋਈ ਬਾਹਰਲੀ ਕੰਧ ਤਾਂ ਕੋਈ ਦਰਵਾਜ਼ੇ ਤਾਂ ਕੋ ਬੂਏ ਤਾਂ ਕੋ ਖਿੜਕੀ ਤਾਂ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਜਿਹੜਾ ਫੋਟੋ ਆਫ ਇਹ ਇੱਕ ਕਲਾਸਰੂਮਸ ਨਾਲੋਂ ਤੇ ਸਕੂਲਾਂ ਨਾਲੋਂ ਵੱਧ ਚਮਕ ਰਿਹਾ ਮੈਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕੇਜਰੀਵਾਲ ਸਾਹਿਬ ਲੋਕ ਪਰੇਸ਼ਾਨ ਤੇ ਤੰਗ ਹੋ ਚੁੱਕੇ ਨੌਜਵਾਨ ਬੱਚਿਆਂ ਨੂੰ ਪੰਜਾਬ ਦੇਆਂ ਨੂੰ ਨੀ ਪੱਥਰ ਮਸ਼ਹੂਰੀਆਂ ਫੋਟੋ ਆਫ ਇਡਰਾਮਾ ਨਹੀਂ ਚਾਹੀਦਾ ਪੰਜਾਬ ਦੇ ਬੱਚਿਆਂ ਨੂੰ ਹਰ ਸਕੂਲ ਦੇ ਵਿੱਚ ਪ੍ਰਿੰਸੀਪਲਸ ਦੀ ਲੋੜ ਹੈ ਹੈਡਮਾਸਟਰਸ ਦੀ ਲੋੜ ਹੈ ਮਾਸਟਰਾਂ ਦੀ ਲੋੜ ਹੈ ਟੈਕਸਟ ਬੁਕਸ ਦੀ ਲੋੜ ਹੈ ਇਸ ਡਰਾਮੇ ਦੀ ਲੋੜ ਨਹੀਂ ਕਿਰਪਾ ਕਰਕੇ ਇਹ ਜਿਹੜੀ ਚੀਫ ਪਬਲਿਸਿਟੀ ਹੈ ਹੱਥ ਜੋੜ ਕੇ ਬੇਨਤੀ ਹੈ ਲੋਕਾਂ ਨੂੰ ਬਹੁਤ ਬੇਵਕੂਫ ਬਣਾ ਰਹੇ ਆ ਬਜ਼ੁਰਗਾਂ ਨੂੰ ਬੇਵਕੂਫ ਬਣਾਇਆ ਸਾਡੀਆਂ ਭੈਣਾਂ ਨੂੰ ਬੇਵਕੂਫ ਬਣਾਇਆ ਸਾਡੇ ਨੌਜਵਾਨ ਬੱਚਿਆਂ ਨੂੰ ਵੀ ਹੁਣ ਤੁਸੀਂ ਗੁੰਮਰਾਹ ਕਰਨ ਲੱਗੇ ਕਦੀ ਉਹਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਖੜਦੇ ਹੋ ਪਰਕਰਮਾ 'ਚ ਖੜੇ ਕਰਦੇ ਹੋ ਨਸ਼ੇ ਦੇ ਖਿਲਾਫ ਉਹਨਾਂ ਕੋ ਸਵਾ ਚੁਕਾਉਂਦੇ ਹੋ ਕਦੀ ਐਨਸੀਸੀ ਦੇ ਕੈਂਡੀਡੇਟਸ ਨੂੰ ਤੁਸੀਂ ਲੁਧਿਆਣੇ ਲੈ ਕੇ ਸਵਾ ਖਵਾਉਂਦੇ ਹੋ ਖੁਦ ਤੁਸੀਂ ਅਮਲ ਨਹੀਂ ਕਰਦੇ ਨਾ ਤੁਸੀਂ ਅਮਲ ਕਰਦੇ ਹੋ ਨਾ ਤੁਹਾਡੇ ਮੁੱਖ ਮੰਤਰੀ ਸਾਹਿਬ ਅਮਲ ਕਰਦੇ ਨੇ ਹੁਣ ਇਹ ਨਵਾਂ ਹਫਤਾ ਡਰਾਮਿਆਂ ਦਾ ਰਚਾ ਦਿੱਤਾ ਹੈ ਰਾਨੀ ਹੋਏਗੀ ਕੋ 44% ਤੇ ਤੁਹਾਡੇ ਸਕੂਲਾਂ ਚ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਪ੍ਰਿੰਸੀਪਲ ਹੈ ਨਹੀਂ 42% ਤੇ ਤੁਹਾਡੇ 10ਵੀਂ ਦੇ ਸਕੂਲਾਂ ਦੇ ਵਿੱਚ ਹੈਡਮਾਸਟਰ ਹੈ ਨਹੀਂ ਹਜ਼ਾਰਾਂ ਦੀ ਤعداد ਦੇ ਵਿੱਚ ਤੁਹਾਡੇ ਕੋਲ ਮਾਸਟਰ ਹੈ ਨਹੀਂ ਤੁਹਾਡੇ ਕੋਲ ਲਾਇਬ੍ਰੇਰੀਆਂ ਹੈ ਨਹੀਂ ਤੁਹਾਡੇ ਕੋਲ ਇਨਫਰਾਸਟ੍ਰਕਚਰ ਹੈ ਨਹੀਂ ਤਾਂ ਦੇ ਕੋ ਟੈਕਸਟ ਬੁక్స్ ਹੈ ਨਹੀਂ ਗਰੀਬ ਬੱਚਿਆਂ ਦੇ ਵੰਡ ਵਾਸਤੇ ਡੈਸਕ ਹੈ ਨਹੀਂ ਉਹਨਾਂ ਵਾਸਤੇ ਯੂਨੀਫਾਰਮਸ ਹੈ ਨਹੀਂ ਸਬਸਟੈਂਡਰਡ ਉਹਨਾਂ ਨੂੰ ਦੁਪਹਿਰ ਦਾ ਖਾਣਾ ਮਿਲਦਾ ਮਿਡੇ ਮੀਲ ਮਿਲਦੇ ਨੇ ਉਥੇ ਕੁਆਲਿਟੀ ਸੁਧਾਰਨ ਦਾ ਕਦੀ ਧਿਆਨ ਨਹੀਂ ਕੀਤਾ ਇਹ ਜਿਹੜਾ ਤੁਸੀਂ ਫੇਰ ਹਫਤਾ ਬਣਾਉਣ ਲੱਗੇ ਹੋ ਇਹਦੇ 'ਚ ਤਕਰੀਬਨ 20 ਤੋਂ 25 ਕਰੋੜ ਰੁਪਇਆ ਖਰਚਾ ਹੈ ਇਹਦੇ ਇਹੀ ਯੂਨੀਫਾਰਮਸ ਦੇ ਵਿੱਚ ਇਹੀ ਕਿਤਾਬਾਂ ਦੇ ਵਿੱਚ ਇਹੀ ਸਕੂਲਾਂ ਦਾ ਇਨਫਰਾਸਟ੍ਰਕਚਰ ਦੇਣ ਦੇ ਵਿੱਚ ਇਹੀ ਮਾਸਟਰ ਦੇਣ ਦੇ ਵਿੱਚ ਤੁਸੀਂ ਖਰਚਾ ਕਰਦੇ ਤੇ ਪੰਜਾਬ ਦੀ ਕੋਈ ਬਿਹਤਰੀ ਹੁੰਦੀ ਸੋ ਕਿਰਪਾ ਕਰਕੇ ਹੱਥ ਜੋੜ ਕੇ ਅਸੀਂ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਬਹੁਤ ਬੇਵਕੂਫ ਬਣਾ ਲਿਆ ਅਸੀਂ ਪੰਜਾਬ ਕਿਰਪਾ ਕਰੋ ਤਰਸ ਕਰੋ ਪੰਜਾਬ ਮੈਂ ਇਨੀ ਹੀ ਗੱਲ ਪੰਜਾਬ ਵਾਸੀਆਂ ਨੂੰ ਸਮਝਾਉਣਾ ਚਾਹਨਾ ਕਿ ਆ ਨਮਾ ਡਰਾਮਾ ਹੋਣੀ ਰਚਣ ਲੱਗੇ ਜੇ ਅਗਲਾ ਹਫਤਾ ਇਹ ਮਸ਼ਹੂਰੀਆਂ ਦੀ ਸਰਕਾਰ ਨੇ ਦੇ ਨੀ ਪੱਥਰਾ ਤੇ ਤੇ ਫੋਟੋਆਂ ਤੇ ਟਾਈਮ ਲਗਾ ਕੇ ਲੋਕਾਂ ਦਾ ਇੱਕ ਵਾਰ ਫਿਰ ਬੇਫਕੂਪ ਬਣਾਣਾ ਚਾਹਦੇ ਨੇ ਮੈਂ ਆਪਣਾ ਫਰਜ਼ ਸਮਝਿਆ ਬ੍ਰੋਦੀ ਤੇ ਦਾ ਲੀਡਰ ਹੋਣ ਦਾ ਕਿ ਇਹਨਾਂ ਦੇ ਸਾਰੇ ਡਰਾਮੇ ਤੁਹਾਡੇ ਸਾਹਮਣੇ ਇਹਨਾਂ ਦਾ ਪਰਦਾ ਫਾਸ਼ ਕਰੀਏ ਸੋ ਥੈਟ ਪੰਜਾਬ ਦੇ ਲੋਕ ਇਹਨਾਂ ਗੈਰ ਪੰਜਾਬੀ ਲੀਡਰਾਂ ਨੂੰ ਜਿਹੜੇ ਪੰਜਾਬ ਚ ਆ ਕੇ ਕਾਬਜ਼ ਹੋ ਕੇ ਪੰਜਾਬ ਨੂੰ ਬੇਦਰਦੀ ਨਾਲ ਲੁੱਟ ਰਹੇ ਨੇ ਇਹਨਾਂ ਤੋਂ ਅਸੀਂ ਮੁਤਾਖਰ ਐ ਸਕੀਏ ਬਹੁਤ ਬਹੁਤ ਸ਼ੁਕਰੀਆ ਜੈ ਹਨ ਜੈ ਪਰ ਦਵੈਗੁਰੂ ਜੀ ਦਾ ਖਾਲਸਾ ਵੈਕ